ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਜੀ ਸਾਰੇ ਭਰਾਵਾਂ ਦਾ? ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਵੋਗੇ। ਤੇ ਜਿੰਨੇ ਭਰਾ ਸਾਡੇ YouTube channel ਨਾਲ ਜਾਂ Facebook page ਨਾਲ ਜੁੜੇ ਆ, ਸਭ ਤੋਂ ਪਹਿਲਾਂ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਅੱਜ ਗੱਲ ਕਰਾਂਗੇ ਝੋਨੇ ਬਾਰੇ, ਜ਼ਿੰਕ ਦੀ ਘਾਟ ਸਾਡੇ ਖੇਤਾਂ ਵਿੱਚ ਕਿਉਂ ਆਉਣ ਲੱਗੀ। ਜੇ ਸਾਡੇ ਖੇਤਾਂ ਵਿੱਚ ਫਾਸਫੋਰਸ ਤੱਤ ਦੀ ਮਾਤਰਾ ਜ਼ਿਆਦਾ ਤਾਂ ਉੱਥੇ ਜ਼ਿੰਕ ਦੀ ਘਾਟ ਆਊਗੀ, ਆਊਗੀ ਹੀ ਆਊਗੀ ਦੋਸਤੋ, ਕਿਸਾਨ ਵੀਰੋ। ਤਾਂ ਜੋ ਦੋਸਤੋ ਅਸੀਂ ਕਹਿੰਦੇ ਹਾਂ ਕਿ ਝੋਨੇ ਵਿੱਚ DAP ਖਾਦ ਦੀ ਵਰਤੋਂ ਨਾ ਕਰੋ। ਜ਼ਿੰਕ ਦੀ ਘਾਟ ਜੇ ਗੱਲ ਕਰੀਏ, ਜ਼ਿੰਕ ਦੀ ਘਾਟ ਸਾਨੂੰ ਪਤਾ ਕਿਵੇਂ ਲੱਗਦਾ ਵੀ ਝੋਨੇ ਦੇ ਪੱਤੇ ਜੰਗਾਲੇ ਭੂਰੇ ਤੇ ਪੀਲੇ ਦਿਖਾਈ ਦੇਣ ਲੱਗ ਜਾਂਦੇ ਆ। ਫੋਟੋ ਸਾਹਮਣੇ ਤੁਸੀਂ ਦੇਖ ਸਕਦੇ ਹੋ। ਜ਼ਿੰਕ ਦੀ ਘਾਟ, ਜੇਕਰ ਜ਼ਿੰਕ ਦੀ ਘਾਟ ਦੀ ਸਮੱਸਿਆ ਹਰ ਸਾਲ ਆ ਰਹੀ ਹੈ ਤਾਂ ਤੁਸੀਂ ਝੋਨੇ ਦੇ ਕੱਦੂ ਵਿੱਚ ਪਾ ਸਕਦੇ ਹੋ ਜ਼ਿੰਕ। ਕੱਦੂ ਕਰਨ ਵੇਲੇ ਜ਼ਿੰਕ ਤੁਸੀਂ ਪਾਉਣੀ ਆ। ਜੇ ਜ਼ਿੰਕ ਤੁਸੀਂ 21% ਪਾਉਣੀ ਆ ਤਾਂ 22 ਤੋਂ 25 ਕਿਲੋ ਦੋਸਤੋ ਪਾ ਸਕਦੇ ਹੋ ਕੱਦੂ ਕਰਨ ਵੇਲੇ। ਜੇਕਰ ਤੁਸੀਂ 33% ਜ਼ਿੰਕ ਪਾਉਣੀ ਤਾਂ 16 ਕਿਲੋ ਡੋਜ਼ ਆ ਕਿੱਲੇ ਦੀ। ਜੇ ਘਾਟ ਆਈ ਤਾਂ ਪਾਉਣੀ ਆ ਦੋਸਤੋ, ਜੇਕਰ ਜ਼ਿੰਕ ਦੀ ਨਹੀਂ ਘਾਟ ਆਈ ਤਾਂ ਨਹੀਂ ਪਾਉਣੀ। ਜ਼ਿੰਕ ਪਹਿਲੀ ਯੂਰੀਆ, ਦੂਜੀ ਯੂਰੀਆ, ਤੀਜੀ ਯੂਰੀਆ ਖਾਦ ਨਾਲ ਜਾਂ ਹੋਰ ਕਿਸੇ ਖਾਦ ਨਾਲ ਨਹੀਂ ਪਾਉਣੀ। ਪਰ ਜੇ ਇੱਕ ਪਾਸੇ ਗੱਲ ਕਰੀਏ ਫਾਸਫੋਰਸ ਤੱਤ ਦੀ, ਫਾਸਫੋਰਸ ਤੱਤ DAP ਦੇ ਵਿੱਚ ਦੋਸਤੋ ਫਾਸਫੋਰਸ ਤੱਤ ਹੁੰਦਾ। DAP ਕਈ ਕਿਸਾਨ ਵੀਰਾਂ ਨੇ ਪਾਉਣੀ ਛੱਡ ਦਿੱਤੀ ਆ, ਉਹ ਸੁਪਰ ਪਾਉਣ ਲੱਗ ਗਿਆ। ਸੁਪਰ ਪਲੱਸ ਜ਼ਿੰਕ, ਜ਼ਿੰਕ ਦਾ ਤੇ ਸੁਪਰ ਦਾ ਦੋਸਤੋ ਕੋਈ ਮੇਲ ਨਹੀਂ। ਸੁਪਰ ਦੇ ਵਿੱਚ ਵੀ ਫਾਸਫੋਰਸ ਤੱਤ ਹੁੰਦਾ, ਜ਼ਿੰਕ ਦਾ ਤੇ ਫਾਸਫੋਰਸ ਮਿਲ ਕੇ ਇੱਕ ਜਦੋਂ ਬਾਂਝ ਵਿੱਚ ਡਿੱਗਦੇ ਆ ਤਾਂ ਦੋਸਤੋ ਮਿੱਟੀ ਬਣ ਜਾਂਦੇ ਆ। ਕੋਈ ਰਿਜ਼ਲਟ ਨਾ ਜ਼ਿੰਕ ਦਾ ਆਉਂਦਾ ਨਾ ਫਾਸਫੋਰਸ ਦਾ ਆਉਂਦਾ। ਇਹ ਵਾਹਣ ਦੇ ਵਿੱਚ ਇਕੱਠੀ ਨਹੀਂ ਪੈ ਸਕਦੀ ਜ਼ਿੰਕ ਤੇ ਫਾਸਫੋਰਸ ਤੱਤ। ਜੇਕਰ ਦੋਸਤੋ ਤੁਸੀਂ ਜ਼ਿੰਕ ਜਾਂ ਸੁਪਰ ਪਾਉਣੀ ਆ ਤਾਂ ਘੱਟੋ ਘੱਟ 15 ਦਿਨਾਂ ਦਾ ਫਾਸਲਾ ਹੋਣਾ ਚਾਹੀਦਾ, ਤਾਂ ਜੋ ਜ਼ਿੰਕ ਤੁਸੀਂ ਪਹਿਲਾਂ ਪਾ ਸਕਦੇ ਹੋ ਜਾਂ ਸੁਪਰ ਪਹਿਲਾਂ ਪਾ ਸਕਦੇ ਹੋ, ਘੱਟੋ ਘੱਟ ਆਪਸ ਵਿੱਚ 15 ਦਿਨ ਦਾ ਫਾਸਲਾ ਹੋਣਾ ਚਾਹੀਦਾ। ਜੇਕਰ ਦੋਸਤੋ ਗੱਲ ਕਰੀਏ ਲੋਹਾ ਘਾਟ ਦੀ, ਜਿਹੜਾ ਤੱਤ ਲੋਹਾ ਘਾਟ ਦਾ ਹੁੰਦਾ ਉਹ ਸਾਨੂੰ ਕਿਵੇਂ ਲੱਛਣ ਦਿਖਾਈ ਦੇਣਗੇ ਵੀ ਇਹ ਲੋਹਾ ਘਾਟ ਦੀ ਘਾਟ ਕਾਰਨ ਪੱਤੇ ਹੋ ਝੋਨੇ ਦੇ ਪੱਤੇ ਦੋਸਤੋ ਪੀਲੇ ਹੋ ਜਾਣਗੇ ਤੇ ਪਲੱਤਨ ਦਿਖਾਈ ਦੇਊਗੀ। ਇਹਦੀ ਘਾਟ ਜ਼ਿਆਦਾਤਰ ਰੇਤਲੀਆਂ ਜ਼ਮੀਨਾਂ ਵਿੱਚ ਆਉਂਦੀ ਆ। ਲੋਹੇ ਦੀ ਘਾਟ ਕਾਰਨ ਪੱਤੇ ਪੀਲੇ ਪੈ ਜਾਂਦੇ ਆ, ਤੁਹਾਨੂੰ ਪਹਿਲਾਂ ਵੀ ਦੱਸਿਆ। ਇਹਦਾ ਹੱਲ ਕਿਵੇਂ ਕਰ ਸਕਦੇ ਆਪਾਂ? ਇਹਦਾ ਪਹਿਲਾ ਹੱਲ ਤਾਂ ਇਹ ਹੈ ਦੋਸਤੋ, ਝੋਨੇ ਨੂੰ ਪੂਰੀ ਚੰਗੀ ਤਰ੍ਹਾਂ ਪਾਣੀ ਦੇਣਾ। ਜੇ ਫਿਰ ਵੀ ਵਾਰ-ਵਾਰ ਆ ਰਹੀ ਹੈ ਤਾਂ 1 ਕਿਲੋ ਫੋਰਸ ਸਲਫੇਟ 19% ਦੀ ਤੁਸੀਂ ਸਪਰੇਅ ਕਰ ਸਕਦੇ ਹੋ ਤੇ ਇਹਦੀ ਜੇਕਰ ਸਮੱਸਿਆ ਆਉਂਦੀ ਆ। ਦੋਸਤੋ ਬਾਕੀ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ। ਜਿੰਨੀ ਕੁ ਆਪਾਂ ਜਾਣਕਾਰੀ ਇਕੱਠੀ ਹੋਈ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਤੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਜੀ, ਕਮੈਂਟ ਕਰਿਓ ਤੇ ਲਾਈਕ ਕਰਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫੇਸਬੁੱਕ ਚੈਨਲ ਨੂੰ ਫੋਲੋ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ।
ਤੇ ਬਾਕੀ ਜੇ ਕਿਸੇ ਭਰਾ ਦੇ ਖੇਤ ਵਿੱਚ ਘਾਟ ਆਉਂਦੀ ਹੈ ਕਿਸੇ ਵੀ ਕਾਰਨ ਦੀ, ਸਾਨੂੰ WhatsApp 'ਤੇ ਫੋਟੋਆਂ ਭੇਜ ਸਕਦਾ, ਮੈਸੇਜ ਕਰ ਸਕਦਾ। ਬਾਕੀ ਬਾਈ ਤੁਸੀਂ ਸਿੱਧਾ ਇਨਬਾਕਸ 'ਚ ਮੈਸੇਜ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ ਜੇ ਤੁਸੀਂ ਗੱਲਬਾਤ ਕਰਨੀ ਆ। ਭਰਾਵੋ, ਆਪਾਂ ਸਿੱਧੀ ਤੇ ਸਪਸ਼ਟ ਗੱਲ ਕਰਦੇ ਹਾਂ, ਕੋਈ ਜ਼ਿਆਦਾ ਜਿਹੜੀ ਸਮੱਸਿਆ ਆਉਂਦੀ ਹੈ ਕਿਸਾਨ ਵੀਰੋ, ਉਹੀ ਆਪਾਂ ਦੱਸਦੇ ਹਾਂ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਨਵੀਂ ਵੀਡੀਓ ਲੈ ਕੇ ਜਲਦ ਪਹੁੰਚਾਂਗੇ। ਧੰਨਵਾਦ।